ਇੱਕ ਦਿਨ ਭਾਈਏ ਨੇ ਕਾਣੀ ਜਿਹੀ ਮੱਝ ਬੂਰੀ ਕਿਤੋਂ ਲੈ ਆਂਦੀ ਕਰਜ਼ਾ ਚਾ ਕੇ ਤੇ ਅੱਗੋਂ ਸਿੰਗ ਮਾਰੇ, ਪਿੱਛੋਂ ਲੱਤ ਮਾਰੇ, ਦੁੱਧ ਚੋਈਏ ਪਰ ਪਾਸੇ ਭਨਾ ਕੇ ਤੇ। 4 ਸੇਰ ਤੋਂ ਵੱਧ ਨਾ ਦੁੱਧ ਦੇਵੇ, 8 ਸੇਰ ਵੰਡਾ ਪੂਰਾ ਖਾ ਕੇ ਤੇ। ਇੱਕ ਦਿਨ ਖੁੱਲੀ ਬੋਰੀ ਵੇਖ ਛੋਲਿਆਂ ਦੀ, ਖਾ ਗਈ ਸਾਰੀ ਹੋਈ ਕਿੱਲਾ ਤੁੜਾ ਕੇ ਤੇ। ਉਧਰ ਮੱਝ ਦਰਦ ਨਾਲ ਤੜਫਦੀ ਸੀ ਤੇ ਭਾਈਆ ਚੋਣ ਦੇ ਲਈ ਵੰਗਾ ਪਾਉਣ ਲੱਗਾ। ਮਾਰੀ ਖਿੱਚ ਕੇ ਮੱਝ ਨੇ ਲੱਤ ਮੂੰਹ ਤੇ, ਤੇ ਭਾਈਆ ਵਾਂਗ ਲਾਟੂ ਚੱਕਰ ਖਾਣ ਲੱਗਾ। ਦੇਸੀ ਖੋਤੀ ਤੇ ਵਲੈਤੀ ਟੀਟਨੇ।
ਹਾਂਜੀ। ਹਰ ਬੰਦਾ ਆਪਣਾ ਜਿਹੜਾ ਉਹਦਾ ਵਸੇਬ ਏ, ਉਹਦੇ ਰੰਗ ਵਿੱਚ ਰੰਗਿਆ ਹੋਏ ਤੇ ਸੋਹਣਾ ਲੱਗਦਾ ਹੈ।
ਜੀ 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 ਪੱਲੇ ਖਰਚ ਨਹੀਂ ਬਣਦੇ, ਪੰਛੀ ਤੇ ਦਰਵੇਸ਼, ਤੇ ਜਿਨ੍ਹਾਂ ਨੂੰ ਆਸਰਾ ਰੱਬ ਦਾ, ਉਹਨਾਂ ਨੂੰ ਰਿਜ਼ਕ ਹਮੇਸ਼।
ਹਾਂਜੀ। ਹਾਂਜੀ ਹਾਂਜੀ। ਜਿਹਨੇ ਮੂੰਹ ਲਾਇਆ ਉਹ ਟੁੱਕਰ ਵੀ ਦੇਗਾ।
ਵਾਹ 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 ਵਾਹ
ਹਾਂਜੀ। ਤੇ ਜਿਹਨੇ ਚੁੰਝ ਲਾਈ ਉਹ ਚੋਗ ਵੀ ਦੇਗਾ।
ਵਾਹ ਵਾਹ।
ਤੇ ਨਾਲੇ ਚੋਗ ਦੇਣਾ ਤੇ ਟੁੱਕਰ ਦੇਣਾ ਤੇ ਰੱਬ ਦਾ ਕੰਮ ਏ, ਬੰਦੇ ਦਾ ਆਪਣਾ ਕੰਮ ਹੀ ਨਹੀਂ।
ਕੰਮ ਏ। ਡੱਡ ਦੇ ਸੋਨੇ ਦੇ ਵੀ ਨਹੁੰ ਲੱਗ ਜਾਣ ਨਾ, ਤੇ ਉਹ ਟੱਪਣੋਂ ਨਹੀਂ ਰਹਿ ਸਕਦੀ।
ਹਾਂਜੀ, ਜਿਹੜਾ ਫਿਤਰਤਨ ਛੋਟਾ ਹੈ ਉਹ ਬਹੁਤ ਜ਼ਿਆਦਾ ਵੀ ਅਮੀਰ ਹੋ ਜਾਏਗਾ ਤੇ ਉਹ ਚਵਲਾਂ ਮਾਰਨੋਂ ਨਹੀਂ ਮੁੜੇਗਾ।
ਨਹੀਂ, ਰੰਡੀ ਨੂੰ ਪੁੱਤਰ ਤੇ ਮਾਨ ਤੇ ਰੰਡੇ ਨੂੰ ਮਾਲ ਤੇ।
ਰੰਡੇਪਾ ਕੱਟਣਾ ਬੜਾ ਔਖਾ ਕੰਮ ਏ।
ਹਾਂਜੀ।
ਇਹ ਤੁਸੀਂ ਸਮਝ ਲਓ ਨਿੱਤ ਸੂਲੀ ਤੇ ਚੜਨ ਵਾਲੀ ਗੱਲ ਏ।
ਜੀ ਜੀ। ਨਾਲ ਕੋ ਸੰਗੀ ਸੰਗ ਨਾ ਕਰੀਏ ਤੇ ਕੁੱਲ ਨੂੰ ਲਾਜ ਨਾ ਲਾਈਏ ਹੂ। ਤੇ ਤੁਮੇ ਤਰਬੂਜ਼ ਮੂਲ ਨਾ ਥੀਂਦੇ, ਭਾਵੇਂ ਤੋੜ ਮੱਕੇ ਲੈ ਜਾਈਏ ਹੂ। ਤੇ ਕਾਵਾਂ ਦੇ ਬੱਚੇ ਹੰਸ ਨਹੀਂ ਥੀਂਦੇ, ਭਾਵੇਂ ਮੋਤੀਆਂ ਚੋਗ ਚੁਗਾਈਏ ਹੂ। ਤੇ ਖਾਰੇ ਖੂਹ ਨਾ ਮਿੱਠੇ ਹੁੰਦੇ ਹਜ਼ਰਤ ਬਾਹੂ, ਭਾਵੇਂ 100 ਮਣਾ ਗੁੜ ਪਾਈਏ ਹੂ।
ਓ ਚੱਲ ਮੇਲੇ ਨੂੰ ਚੱਲੀਏ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ, ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਦੁਨੀਆ ਭਰ ਵਿੱਚ ਵਸਣ ਵਾਲੇ ਪੰਜਾਬੀਓ ਤੇ ਸਾਡੇ ਪਿਆਰੇ ਵੇਖਣ ਵਾਲਿਓ, ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਕਾਰ ਤੇ ਢੇਰ ਢੇਰ ਸਲਾਮਾਂ। ਪੰਜਾਬੀ ਮਾਂ ਬੋਲੀ ਦੇ ਜ਼ੁਬਾਨੋ ਅਦਬ ਤੇ ਸਕਾਫਤ ਦੇ ਫਰੋਗ ਤੇ ਵਧਾਵੇ ਤੇ ਚੜ੍ਹਤਲ ਤੇ ਸਿੱਖਿਆ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ YouTube channel Maila TV ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਾਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆ।
ਪਿਆਰਿਓ, ਸਾਡੀ ਇਹ ਬੇਨਤੀ ਹੈ ਵੀ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬਣਿਆ ਹੋਇਆ ਘੰਟੀ ਦਾ ਨਿਸ਼ਾਨ ਜ਼ਰੂਰ ਦਬਾਇਆ ਜੇ ਤਾਂ ਕਿ ਸਾਡੇ ਸਾਰੇ ਨੋਟੀਫਿਕੇਸ਼ਨਸ ਬਰ ਵਕਤ ਤੁਹਾਡੇ ਤਾਈਂ ਅੱਪੜ ਸਕਣ। ਪਿਆਰਿਓ, ਸਾਡੇ ਵਲੌਗਸ ਨੂੰ ਲਾਈਕ ਤੇ ਆਪਸ ਦੇ ਵਿੱਚ ਸ਼ੇਅਰ ਵੀ ਕਰਿਆ ਕਰੋ ਤੇ ਨਾਲੇ ਆਪਣੇ ਕਮੈਂਟਸ ਸਾਨੂੰ ਜ਼ਰੂਰ ਭਿਜਵਾਇਆ ਕਰੋ, ਕਿਉਂਕਿ ਤੁਹਾਡੇ ਕਮੈਂਟਸ ਸਾਡੇ ਲਈ ਬੜੀ ਹੱਲਾਸ਼ੇਰੀ ਦਾ ਸਬੱਬ ਹੁੰਦੇ ਨੇ। ਤੇ ਨਾਲੇ ਸਾਹਿਬੋ, ਅਸੀਂ ਤੁਹਾਡੇ ਕਮੈਂਟਸ ਤੇ ਤੁਹਾਡੀ ਗਾਈਡੈਂਸ ਦੇ ਝੰਨ ਆਪਣੀ ਗੱਲਬਾਤ ਨੂੰ ਮਜ਼ੀਦ ਨਿਖਾਰਨ, ਸ਼ਿੰਗਾਰਨ ਤੇ ਸਵਾਰਨ ਦਾ ਆਹਰ ਤੇ ਯਤਨ ਵੀ ਕਰਦੇ ਰਹਿੰਦੇ ਆ। ਪਿਆਰਿਓ, ਇੰਡੀਆ ਦੇ ਸ਼ਹਿਰ ਸੁਨਾਮ ਊਧਮ ਸਿੰਘ ਵਾਲਾ ਦੇ ਵਿੱਚ ਵਸਦੇ ਨੇ ਸਾਡੇ ਇੱਕ ਬੜੇ ਹੀ ਪਿਆਰੇ, ਬੜੇ ਲਾਡਲੇ ਤੇ ਲਡੀਕੇ ਦਰਸ਼ਕ ਯਸ਼ਪਾਲ ਸਹਿਗਲ ਹੋਰੀ। ਬੜੇ punjabi ਨਵਾਜ਼, ਬੜੇ punjabi ਲਵਰ ਸ਼ਖਸੀਅਤ ਨੇ। ਉਹਨਾਂ ਸਾਨੂੰ ਸਰਦਾਰ ਈਸ਼ਰ ਸਿੰਘ ਈਸ਼ਰ ਹੋਰਾਂ ਦਾ ਇੱਕ ਮੁਸੱਦਸ ਯਾਨੀ 6 ਮਿਸਰਿਆਂ ਦਾ ਮਨਜ਼ੂਮ ਕਤਾ ਭਿਜਵਾਇਆ ਹੈ। ਪਿਆਰਿਓ, ਸਰਦਾਰ ਈਸ਼ਰ ਸਿੰਘ ਈਸ਼ਰ ਹੋਰੀ ਪਾਕਿਸਤਾਨ ਦੇ ਸ਼ਹਿਰ ਰਾਵਲਪਿੰਡੀ ਦੇ ਇੱਕ ਲਾਗੇਲੇ ਪਿੰਡ ਦੇ ਵਿੱਚ ਪੈਦਾ ਹੋਏ ਸਨ 1892 ਦੇ ਵਿੱਚ। ਪਿਛਲੀ ਸਦੀ ਦੇ punjabi ਦੇ ਮਜ਼ਾਹ ਨਗਾਰਾਂ ਦੇ ਵਿੱਚੋਂ ਉਹਨਾਂ ਦਾ ਮੁਕਾਮ ਬੜਾ ਉੱਚਾ ਹੈ। ਸਾਡੀ ਹਯਾਤੀ ਦੇ ਰੋਜ਼ਮਰਰਾ ਦੇ ਵਿੱਚ ਵਾਪਰਨ ਵਾਲੇ ਛੋਟੇ-ਛੋਟੇ ਵਾਕਿਆਤ ਨੂੰ ਸਰਦਾਰ ਈਸ਼ਰ ਸਿੰਘ ਹੋਰੀ ਏਡੇ ਖੂਬਸੂਰਤ ਤੇ ਸ਼ਗੁਫਤਾ ਅੰਦਾਜ਼ ਦੇ ਵਿੱਚ ਨਜ਼ਮ ਕਰਦੇ ਨੇ ਕਿ ਉਹਨਾਂ ਦੀਆਂ ਮਨਜ਼ੂਮ ਤਖਲੀਕਾਤ ਨੂੰ ਸੁਣ ਕੇ ਕੰਨਾਂ ਦੇ ਵਿੱਚ ਇੰਜ ਜਾਪਦਾ ਹੈ ਜਿਵੇਂ ਰਸ ਘੁਲ ਰਿਹਾ ਹੈ। ਇਹ ਇੱਕ ਜਿਹੜਾ 6 ਮਿਸਰਿਆਂ ਦਾ ਮੁਸੱਦਸ ਕਤਾ ਸਾਡੇ ਭਾਈ, ਸਾਡੇ ਦੋਸਤ, ਸਾਡੇ ਮਿੱਤਰ ਯਸ਼ਪਾਲ ਸਹਿਗਲ ਹੋਰਾਂ ਭਿਜਵਾਇਆ ਹੈ, ਇਹਨੂੰ ਸੁਣ ਕੇ ਤੇ ਤੁਸੀਂ ਮਜ਼ਾ ਲਵੋ ਕਿ ਕੀ ਵਾਕਿਆ ਹੋਇਆ ਉਹਨਾਂ ਦੇ ਘਰ ਤੇ ਉਹਨਾਂ ਇਹਨੂੰ ਕਿਸ ਤਰ੍ਹਾਂ ਨਜ਼ਮ ਤੇ ਰਕਮ ਕੀਤਾ। ਅਜਿਹੇ ਵਾਕਿਆਤ ਪਿਆਰਿਓ ਸਾਡੇ ਨਾਲ ਵੀ ਹੁੰਦੇ ਹੀ ਰਹਿੰਦੇ ਨੇ। ਸਰਦਾਰ ਈਸ਼ਰ ਸਿੰਘ ਈਸ਼ਰ ਹੋਰੀ ਲਿਖਦੇ ਨੇ ਭਈ ਇੱਕ ਦਿਨ ਭਾਈਏ ਨੇ ਕਾਣੀ ਜਿਹੀ ਮੱਝ ਬੂਰੀ ਕਿਤੋਂ ਲੈ ਆਂਦੀ ਕਰਜ਼ਾ ਚਾ ਕੇ ਤੇ ਅੱਗੋਂ ਸਿੰਗ ਮਾਰੇ, ਪਿੱਛੋਂ ਲੱਤ ਮਾਰੇ, ਦੁੱਧ ਚੋਈਏ ਪਰ ਪਾਸੇ ਭਨਾ ਕੇ ਤੇ 4 ਸੇਰ ਤੋਂ ਵੱਧ ਨਾ ਦੁੱਧ ਦੇਵੇ, 8 ਸੇਰ ਵੰਡਾ ਪੂਰਾ ਖਾ ਕੇ ਤੇ ਇੱਕ ਦਿਨ ਖੁੱਲੀ ਬੋਰੀ ਵੇਖ ਛੋਲਿਆਂ ਦੀ, ਖਾ ਗਈ ਸਾਰੀ ਹੋਈ ਕਿੱਲਾ ਤੁੜਾ ਕੇ ਤੇ اودھر ਮੱਝ ਦਰਦ ਨਾਲ ਤੜਫਦੀ ਸੀ ਤੇ ਭਾਈਆ ਚੋਣ ਦੇ ਲਈ ਵੰਗਾ ਪਾਉਣ ਲੱਗਾ। ਮਾਰੀ ਖਿੱਚ ਕੇ ਮੱਝ ਨੇ ਲੱਤ ਮੂੰਹ ਤੇ, ਤੇ ਭਾਈਆ ਵਾਂਗ ਲਾਟੂ ਚੱਕਰ ਖਾਣ ਲੱਗਾ। ਪਿਆਰਿਓ, ਕਿਸੇ ਵੇਲੇ ਕੋਈ ਭੈੜਾ ਡੰਗਰ ਖਰੀਦ ਲਿਆਈਏ ਤੇ ਇਸੇ ਤਰ੍ਹਾਂ ਹੀ ਹੁੰਦਾ ਹੈ। ਮੈਂ ਆਪੂੰ ਬੜੇ ਸ਼ੌਕ ਦੇ ਨਾਲ ਡੰਗਰ ਰੱਖਣਾ ਵਾਂ ਤੇ ਮੈਂ ਆਪਣੇ ਕਿੱਲੇ ਤੇ ਇਸ ਵੇਲੇ ਵੀ ਦੋ ਡੰਗਰ ਰੱਖੇ ਹੋਏ ਨੇ। ਹੁਣ ਤੇ ਪਿਆਰਿਓ, ਡੰਗਰਾਂ ਨੂੰ ਕਮ ਅਜ਼ ਕਮ ਪਾਕਿਸਤਾਨ ਵਿੱਚ ਤੇ ਫਿਰ ਪੰਜਾਬ ਦੇ ਵਿੱਚ ਘਰ ਰੱਖਣਾ ਸਾਡੀ ਮਜਬੂਰੀ ਬਣ ਗਈ ਹੋਈ ਹੈ, ਕਿਉਂਕਿ ਜਿਹਨੇ ਆਪਣੇ ਕਿੱਲੇ ਤੇ ਬੂਰੀ ਨਹੀਂ ਬੰਨ੍ਹੀ ਹੋਈ, ਉਹ ਖਾਲਸ ਦੁੱਧ ਪੀਣ ਦਾ ਸੁਫਨਾ ਵੀ ਨਹੀਂ ਹੁਣ ਵੇਖ ਸਕਦਾ, ਕਿਉਂਕਿ ਇੱਥੇ ਤੇ ਮਿਲਾਵਟ ਵਾਲਾ ਤੇ ਕੈਮੀਕਲ ਦੇ ਨਾਲ ਬਣਾਇਆ ਗਿਆ ਹੋਇਆ ਦੁੱਧ ਹੀ ਸਾਡੇ ਵਸੇਬ ਦੇ ਵਿੱਚ ਵਿਕਦਾ ਹੈ ਹਰ ਪਾਸੇ, ਤੇ ਕੋਈ ਐਸਾ ਇਦਾਰਾ ਵੀ ਨਹੀਂ ਜਿਹੜਾ ਇਹਦੀ ਰੋਕਥਾਮ ਜਾਂ ਇਹਦਾ ਇਨਸਦਾਦ ਕਰ ਸਕੇ। ਸਾਹਿਬੋ, ਇਹ ਤੇ ਸੀ ਉਹ ਮਨਜ਼ੂਮ ਕਤਾ ਜਿਹੜਾ ਸਾਡੇ ਮਿੱਤਰ ਸਾਨੂੰ ਭਿਜਵਾਇਆ ਤੇ ਅਸਾਂ ਤੁਹਾਡੀ ਖਿਦਮਤ ਦੇ ਵਿੱਚ ਅਰਜ਼ ਕੀਤਾ। ਆਓ ਹੁਣ ਤੁਹਾਡੇ ਭਿਜਵਾਏ ਹੋਏ ਅਖਾਣ ਲੈ ਕੇ ਚੱਲੀਏ ਬਾਬਾ ਜੀ ਇਹਸਾਨ ਬਾਜਵਾ ਹੋਰਾਂ ਦੇ ਕੋਲ, ਉਹਨਾਂ ਦੇ ਪਿੰਡ ਗਖੜਵਾਲੀ, ਤੇ ਬਾਕੀ ਗੱਲਾਂ ਬਾਤਾਂ, ਬਾਕੀ ਆਪਣੇ ਵਿਚਾਰ ਉੱਥੇ ਹੀ ਚੱਲ ਕੇ ਤੁਹਾਡੇ ਨਾਲ ਸਾਂਝੇ ਕਰਾਂਗੇ। ਆਓ ਸਾਡੇ ਨਾਲ।
ਓ ਚੱਲ ਮੇਲੇ ਨੂੰ ਚੱਲੀਏ।
ਅਸਲਾਮ ਅਲੈਕੁਮ ਜਨਾਬ ਆਲੀ।
ਜੀ ਬਿਸਮਿੱਲਾ ਜੀ, ਵਾਲੇਕੁਮ ਸਲਾਮ ਜਨਾਬ ਡਾਕਟਰ ਸਾਹਿਬ, ਖੈਰੀ ਆਓ ਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੋ?
ਬੜੀ ਨਵਾਜ਼ਿਸ਼ ਜਨਾਬ, ਬੜੀ ਮਿਹਰਬਾਨੀ ਬਾਜਵਾ ਸਾਹਿਬ। ਬਾਜਵਾ ਸਾਹਿਬ, ਅੱਜ ਜਨਾਬ ਸਾਨੂੰ ਸਭ ਤੋਂ ਪਹਿਲਾ ਅਖਾਣ ਭਿਜਵਾਇਆ ਹੈ ਮੁਹੰਮਦ ਸ਼ਹਿਬਾਜ਼ ਚੀਮਾ ਸਾਹਿਬ ਨੇ।
ਜੀ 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 ਜੀ।
ਅਮਰੀਕਾ 'ਚ ਵਸਦੇ ਨੇ।
ਵਾਹ ਜੀ ਵਾਹ।
ਸਾਡੇ ਬੜੇ ਪਿਆਰੇ ਦੋਸਤ ਨੇ, ਗੁਜਰਾਂਵਾਲਾ ਦੇ ਨਾਲ ਹੀ, ਵਜ਼ੀਰਾਬਾਦ ਦੇ ਨਾਲ ਇਹਨਾਂ ਦਾ ਪਿੰਡ ਹੈ ਜੀ। ਤੇ ਉਹਨਾਂ ਅਖਾਣ ਭਿਜਵਾਇਆ ਜੀ ਕਿ ਦੇਸੀ ਖੋਤੀ, ਹਾਂਜੀ, ਤੇ ਵਲੈਤੀ ਟੀਟਣੇ।
ਹਾਂਜੀ, ਇਹ ਟੀਟਣੇ ਹੁੰਦੇ ਨੇ, ਜਿਹੜਾ ਖੋਤਾ ਜਦੋਂ ਉਹ ਟੱਪਦਾ ਨਾ ਜੀ, ਤੇ ਪਿਛਾਂ ਨੂੰ ਦਲੱਤੀਆਂ ਮਾਰਦਾ ਤੇ ਪਿੱਛਾ ਚੁੱਕ ਕੇ ਤੇ ਬੜਾ ਖੁਸ਼ ਹੁੰਦਾ ਹੈ, ਉਹਨੂੰ ਆਂਹਦੇ ਨੇ।
ਜੀ ਜੀ, ਜੀ ਜੀ, ਹਾਂ।
ਅਸਲ 'ਚ ਇਸ ਅਖਾਣ 'ਚ ਦੱਸਿਆ ਗਿਆ ਕਿ ਹਰ ਬੰਦਾ ਆਪਣਾ ਜਿਹੜਾ ਉਹਦਾ ਵਸੇਬ ਏ, ਉਹਦੇ ਰੰਗ ਵਿੱਚ ਰੰਗਿਆ ਹੋਏ ਤੇ ਸੋਹਣਾ ਲੱਗਦਾ ਹੈ।
ਜੀ ਜੀ ਜੀ,
ਹਾਂ। ਭਾਵੇਂ ਉਹ ਕਿਤੇ ਬਾਹਰ ਵੀ ਚਲਾ ਜਾਏ, ਜਿੱਥੇ ਮਰਜ਼ੀ ਜਾਏ, ਜਿੰਨਾ ਮਰਜ਼ੀ ਪੜ੍ਹਿਆ ਲਿਖਿਆ ਹੋਏ, ਲੇਕਿਨ ਜਦੋਂ ਉਹ ਭਾਵੇਂ ਵੱਡਾ ਅਫਸਰ ਲੱਗ ਜਾਏ, ਜਦੋਂ ਆਪਣੀ ਵਸੋਂ ਵਿੱਚ ਆਏ ਤੇ ਆਪਣੀ ਵਸੋਂ ਵਾਸੀਆਂ ਵਰਗਾ ਲਿਬਾਸ ਪਾਏ, ਉਹਨਾਂ ਵਰਗਾ ਬੋਲ ਚਾਲ ਰੱਖੇ, ਬਹਿਣ ਉੱਠਣ ਵੀ ਉਹਨਾਂ ਵਰਗਾ ਹੋਏ।
ਜੀ ਜੀ, ਜੀ ਜੀ, ਜੀ।
ਤੇ ਜਿਹੜੇ ਲੋਕ ਜਿਹੜੇ ਨੇ ਨਾ ਜੀ, ਉਹ ਜਿਵੇਂ ਆਂਹਦੇ ਨੇ ਕਿ ਆਬ ਆਬ ਕਰ ਮੋਇਓ ਬੱਚਾ, ਫਾਰਸੀਆਂ ਘਰ ਗਾਲੇ।
ਹਾਂ।
ਉਹ ਇੱਕ ਮਾਈ ਦਾ ਮੁੰਡਾ ਕਿਤੇ ਫੌਜ 'ਚ ਭਰਤੀ ਹੋ ਗਿਆ। ਪੁਰਾਣੇ ਜ਼ਮਾਨੇ 'ਚ ਉਦੋਂ ਫੌਜ ਨੂੰ ਲਾਮ ਆਂਹਦੇ ਸਨ।
ਜੀ ਜੀ।
ਦੂਸਰੀ ਜੰਗੇ ਅਜ਼ੀਮ 'ਚ 6 5 5 6 6 ਸਾਲ ਘਰ ਹੀ ਨਾ ਆਉਣਾ।
ਜੀ। ਜੀ।
ਆਉਂਦਿਆਂ ਨੂੰ ਨਿਆਣਿਆਂ ਨੇ ਪਿਓ ਨੂੰ ਪਛਾਣਨਾ ਹੀ ਨਾ। ਉਸ ਵੇਲੇ ਦੀ ਗੱਲ ਹੈ ਵੀ ਉਹ ਕਿਤੇ ਫੌਜੀ ਸੀ ਤੇ ਉਹ ਉੱਥੇ ਜਨਾਬ ਗਿਆ ਤੇ ਉਹ ਵਾਪਸ, ਉਦੋਂ ਰਾਜ ਸੀ ਫਾਰਸੀਆਂ ਦਾ।
ਜੀ।
ਤੇ ਉੱਥੇ ਹੁਣ ਪਾਣੀ ਨੂੰ ਆਬ ਆਂਹਦੇ ਸਨ। ਹੁਣ ਉਹ ਘਰ ਆਇਆ ਤੇ ਉਹਨੂੰ ਬੜੀ ਤ੍ਰੇਹ ਲੱਗੀ ਸੀ। ਉਹ ਗਰਮੀ ਚੋਂ ਕਿਤੇ ਹਫਿਆ ਤਫਿਆ ਆਇਆ ਤੇ ਉਹ ਜਨਾਬ ਨਾ ਆਖੇ, "ਆਬ, ਆਬ।" ਉਹ ਮਾਂ ਉਹਨੂੰ ਕਦੀ ਘਿਓ ਲਿਆ ਕੇ ਦੇ, ਕਦੀ ਖੰਡ ਲਿਆ ਕੇ ਦੇ, ਕਦੀ ਰੋਟੀ ਲਿਆ ਕੇ ਦੇ।
ਤੇ ਉਹ ਪਾਣੀ ਮੰਗਦਾ ਸੀ।
ਉਹ ਪਾਣੀ ਮੰਗਣ ਡਿਆ ਸੀ ਤੇ ਉਹਨੂੰ ਵਿਚਾਰੀ ਨੂੰ ਸਮਝ ਨਹੀਂ ਸੀ ਆਉਂਦੀ।
ਜੀ।
ਅਖੀਰ ਉਹ ਮਰ ਗਿਆ।
ਹਾਂ।
ਜਦੋਂ ਮਰ ਗਿਆ ਤਾਂ ਬਾਅਦ ਚ ਕਿਸੇ ਦੱਸਿਆ ਵੀ ਆਬ ਤੇ ਪਾਣੀ ਨੂੰ ਆਂਹਦੇ ਨੇ।
ਹਾਂ।
ਉਹਨੇ ਆਖਿਆ, "ਆਬ ਆਬ ਕਰ ਮੋਇਓ ਬੱਚਾ, ਫਾਰਸੀਆਂ ਘਰ ਗਾਲੇ।
ਹਾਏ ਹਾਏ।
ਜੇ ਮੈਂ ਜਾਣਿਆ ਪਾਣੀ ਮੰਗਦਾ, ਭਰ ਭਰ ਦਿੰਦੀ ਪਿਆਲੇ।"
ਹਾਏ ਹਾਏ।
ਤੋ ਸਗਵੀਂ ਇਹੋ ਹੀ ਗੱਲ ਹੈ ਕਿ ਅਸੀਂ ਜਿਹੜੇ ਮਾਹੌਲ ਦਾ ਹਿੱਸਾ ਵਾਂ, ਜਿਹਦੇ ਵਿੱਚ ਅਸੀਂ ਪਲ ਕੇ ਵੱਡੇ ਹੋਏ ਆ, ਅਸੀਂ ਜਿੱਥੇ ਮਰਜ਼ੀ ਜਾਈਏ, ਜੋ ਮਰਜ਼ੀ ਬਣ ਜਾਈਏ, ਜਦੋਂ ਅਸੀਂ ਆਪਣੀ ਵਸੋਂ ਵਿੱਚ ਆਈਏ, ਆਪਣੇ ਪਿੰਡ ਵਿੱਚ ਆਈਏ, ਸਾਨੂੰ ਪਿੰਡ ਵਾਸੀਆਂ ਵਰਗਾ ਲਿਬਾਸ, ਉਹਨਾਂ ਵਰਗੀ ਗੱਲਬਾਤ, ਉਹਨਾਂ ਵਰਗਾ ਬਹਿਣ ਉੱਠਣ ਕਰਨਾ ਚਾਹੀਦਾ ਹੈ।
ਜੀ। ਜੀ ਜੀ। ਜੀ।
ਉਹਦੇ ਨਾਲ ਉਸ ਬੰਦੇ ਦੀ ਇੱਜ਼ਤ ਵਧੇਗੀ।
ਵਾਹ।
ਘਰ ਵਾਲੇ ਆਖਣਗੇ, ਯਾਰ ਵੇਖ ਲੈ, ਐਡਾ ਪੜ੍ਹਿਆ ਲਿਖਿਆ ਹੀ, ਮਾਸਾ ਇਹਦੇ 'ਚ ਬੋ ਮਜਾਜ ਨਹੀਂ।
ਹਾਂ।
ਹਾਂਜੀ, ਕੋਈ ਤੂੰ ਤੜਿੰਗ ਨਹੀਂ ਇਹਦੇ ਵਿੱਚ।
ਹਾਂ।
ਤੇ ਜਿਹੜੇ ਲੋਕੀ ਜਿਨ੍ਹਾਂ ਦੀ ਬੈਟਰੀ ਨਿੱਕੀ ਹੁੰਦੀ ਹੈ, ਹਾਂਜੀ, ਜਾਂ ਮਤਲਬ ਇਹ ਤੁਸੀਂ ਥੋੜ ਪੂੰਜੀਏ ਜਿਹੜੇ ਹੁੰਦੇ ਨੇ, ਜਾਂ ਨੌ ਦੌਲਤੀਏ ਜਿਨ੍ਹਾਂ ਨੂੰ ਆਂਹਦੇ ਨੇ, ਉਹ ਫਿਰ ਬਾਹਰੋਂ ਆਉਣਗੇ ਤੋਂ ਦਿਲ ਕਰੇ ਤੋਂ ਜੀਨ ਦੀ ਪਾਟੀ ਜਿਹੜੀ ਗੋਡਿਆਂ ਤੋਂ ਜਾਣ ਕੇ ਪਹਾੜੀ ਪੈਂਟ ਹੁੰਦੀ ਹੈ ਨਾ ਜੀ, ਉਹ ਉਧਰ ਦੇ ਲੋਕੀ ਮਜਬੂਰੀ ਨਾਲ ਉਹਨਾਂ ਦੀ ਬੱਚਿਆਂ ਨੂੰ, ਉਹ ਬੱਚੇ ਗਰੀਬ ਹੁੰਦੇ ਨੇ, ਉਹ ਮਾਂ ਪਿਓ ਉਹਨਾਂ ਨੂੰ ਉਹ ਨਹੀਂ ਸਪੋਰਟ ਕਰਦੇ ਸਕੂਲਾਂ ਕਾਲਜਾਂ 'ਚ, ਤੇ ਉਹ ਵਿਚਾਰੇ ਮਜਬੂਰੀ ਖਣੋਂ ਉਹਨਾਂ ਦੇ ਕੱਪੜੇ ਉਹ ਇੱਕੋ ਹੀ ਜੀਨ ਦੀ ਪੈਂਟ ਜਿਹੜੀ ਆ, ਉਹਦੇ ਨਾਲ ਸਾਰੀ ਜ਼ਿੰਦਗੀ ਲੰਘਾ ਛੱਡਦੇ ਨੇ।
ਹਾਂ। ਹਾਂਜੀ। ਸਰ। ਹਾਂ ਹਾਂ। ਸਰ।
ਤੇ ਸਾਡੇ ਜਿਹੜੇ ਫਿੱਟੇ, ਇਹ ਜਾਣ ਬੁੱਝ ਕੇ ਉੱਤੇ ਜਨਾਬ ਇਸਤਰੀਆਂ ਲਾ ਲਾ ਕੇ ਤੇ ਉਹਨੂੰ ਸਾੜਦੇ ਨੇ।
ਹਾਂ।
ਤੋ ਇਸ ਅਖਾਣ 'ਚ ਇਹ ਹੀ ਦੱਸਿਆ ਵੀ ਦੇਸੀ ਖੋਤੀ, ਵੀ ਬੰਦਾ ਤੇ ਤੂੰ ਇੱਥੋਂ ਦਾ ਹੈ, ਤੇ ਤੂੰ ਟੀਟਨੇ ਜਿਹੜੇ ਨੂੰ ਉਹਨਾਂ ਵਰਗੇ ਮਾਰਦਾ ਫਿਰਨਾ ਹੈ, ਤੇ ਤੈਨੂੰ ਇਹ ਚੰਗਾ ਨਹੀਂ।
ਹਾਂ।
ਇਹ ਉਹਨਾਂ ਲੋਕਾਂ ਨੂੰ ਜੁਗਤ ਕੀਤੀ ਗਈ ਹੈ ਜਿਹੜੇ ਲੋਕੀ ਫੂੰ ਫੂੰ ਐਵੇਂ ਹੀ ਆ ਕੇ ਨਾ ਤੇ ਮਤਲਬ ਇਹ ਕਿ ਕੱਢ ਕੱਢ ਕੇ, ਕਈ ਵੇਖੇ ਨਾ ਜੀ, ਬਾਹਰੋਂ ਆਉਣਗੇ ਤੇ ਗੋਲਡ ਲੀਫ ਦੀ ਡੱਬੀ ਹੱਥ 'ਚ ਫੜੀ ਫਿਰਨਗੇ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਇਹ ਗੋਲਡ ਲੀਫ ਦੀ ਸਿਗਰਟ, ਹਾਲਾ ਸਿਗਰਟ ਬੋਝੇ 'ਚ ਵੀ ਪੈ ਸਕਦੇ।
ਹਾਂਜੀ ਹਾਂਜੀ।
ਹਾਂਜੀ, ਤੇ ਉਹ ਜਿਵੇਂ ਨਾ ਛੋਟਿਆਂ ਲੋਕਾਂ ਵਾਂਗਰ ਪਈ ਐਵੇਂ ਨੱਥ ਪਾਈ ਤੇ ਉਹ ਜਿਵੇਂ ਕੱਲ੍ਹ ਅਖਾਣ ਕੀਤਾ ਸੀ, ਕੁਚੱਜੀ ਦੀ ਨੱਥ ਕਦੀ ਹੱਥ ਕਦੀ ਨੱਕ।
ਹਾਂਜੀ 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 ਹਾਂਜੀ,
ਹਾਂਜੀ, ਤੋ ਇਸ ਅਖਾਣ ਵਿੱਚ ਵੀ ਸਗਵੀਂ ਉਹੋ ਹੀ ਮੱਤ ਦਿੱਤੀ ਗਈ।
ਵਾਹ ਵਾਹ ਵਾਹ। ਲਓ ਜੀ ਸ਼ਬਾਜ਼ ਚੀਮਾ ਸਾਹਿਬ, ਬੜਾ ਸੋਹਣਾ ਤੁਸਾਂ ਅਖਾਣ ਭਿਜਵਾਇਆ ਸੀ ਤੇ ਸਾਡੇ ਸਾਰੇ ਪਿਆਰੇ ਵੇਖਣ ਵਾਲਿਆਂ ਵੀ ਸੁਣ ਲਿਆ। ਬਾਜਵਾ ਸਾਹਿਬ ਨੇ ਬੜਾ ਸੋਹਣਾ ਉਹਦਾ ਨਿਖੇੜਾ ਕੀਤਾ ਵੀ ਦੇਸੀ ਖੋਤੀ ਤੇ ਵਲੈਤੀ ਟੀਟਣੇ, ਯਾਨੀ ਅਜਿਹਾ ਬੰਦਾ ਜਿਹੜਾ ਕਿਸੇ ਆਪਣੀ ਵਸੋਂ ਚ ਦੁਬਾਰਾ ਵਾਪਸ ਆਏ ਤੇ ਆਪਣੀ ਔਕਾਤ ਭੁੱਲ ਜਾਏ, ਯਾਨੀ ਕਮ ਜ਼ਰਫ ਆਦਮੀ, ਉਹਨੂੰ ਜਦੋਂ ਕੋਈ ਥੋੜਾ ਬਹੁਤਾ ਜ਼ਿਆਦਾ ਛੋਟੇ ਭਾਂਡੇ 'ਚ ਪੈ ਜਾਏ ਤੇ ਫਿਰ ਉਹ ਭਾਂਡੇ 'ਚੋਂ ਬਾਹਰ ਪਿਆ ਡਿੱਗਦਾ, ਉਬਲਦਾ ਪਿਆ ਵਿੱਚੋਂ ਬਾਹਰ। ਅਜਿਹਾ ਬੰਦਾ ਜਿਹੜਾ ਪਿਆਰਿਓ, ਜਿਹੜਾ ਕਿ ਆਪਣੇ ਵਸੇਬ ਦੇ ਵਿੱਚ ਆਪਣਾ ਹੀ ਕਲਚਰ ਭੁੱਲ ਜਾਏ ਤੇ ਬਗਾਨਾ ਜਿਹੜਾ ਪਹਿਨਾਵਾ ਉਹ ਪਹਿਨ ਕੇ ਫਿਰੇ ਜਾਂ ਬਗਾਨੀਆਂ ਹਰਕਤਾਂ ਆ ਕੇ ਅਜਿਹੀਆਂ ਜਿਹੜੀਆਂ ਓਪਰੀਆਂ ਲੱਗਣ ਸਾਡੇ ਵਸੇਬ ਵਿੱਚ, ਉਹ ਚੀਜ਼ਾਂ ਅਪਣਾਏ ਤੇ ਉਹ ਫਿਰ ਚੰਗਾ ਨਹੀਂ ਲੱਗਦਾ। ਜਿਵੇਂ ਇੱਕ ਉਰਦੂ ਵਿੱਚ ਆਖਦੇ ਨੇ ਵੀ ਕੌਵਾ ਚਲਾ ਹੰਸ ਕੀ ਚਾਲ ਤੋ ਆਪਣੀ ਵੀ ਭੂਲ ਗਿਆ। ਯਾਨੀ ਸਾਡੇ ਦੇਸ਼ ਪੰਜਾਬ ਦਾ ਕੋਈ ਬੰਦਾ ਹੋਵੇ, ਜ਼ਨਾਨੀ ਹੋਵੇ, ਭਾਵੇਂ ਅਮਰੀਕਾ ਟੁਰ ਜਾਏ, ਉੱਥੇ ਜਾ ਕੇ ਵੀ ਉਹ ਅੰਗਰੇਜ਼ ਤੇ ਨਹੀਂ ਬਣ ਜਾਣਾ, ਰਹਿਣਾ ਤੇ ਉਹਨੇ ਆਪਣੇ ਦੇਸ਼ ਦਾ ਹੀ ਵਾਸੀ ਹੈ ਨਾ ਜੀ। ਉਸ ਮਾਹੌਲ ਵਿੱਚ ਠੀਕ ਹੈ ਉੱਥੋਂ ਦਾ ਪਹਿਨਾਵਾ ਪਹਿਨੇ, ਲੇਕਿਨ ਅਜਿਹੀਆਂ ਹਰਕਤ ਨਾ ਕਰੇ ਕਿ ਜਿਹੜੀਆਂ ਉੱਥੇ ਓਪਰੀਆਂ ਲੱਗਣ। ਇਹੋ ਹੀ ਮੱਤ ਇਸ ਅਖਾਣ 'ਚ ਦਿੱਤੀ ਗਈ ਹੋਈ ਹੈ। ਬਾਜਵਾ ਸਾਹਿਬ, ਯਸ਼ਪਾਲ ਸਹਿਗਲ ਸਾਹਿਬ ਸੁਨਾਮ ਊਧਮ ਸਿੰਘ ਵਾਲਾ,
ਜੀ ਜੀ ਜੀ, ਹਾਂਜੀ ਹਾਂਜੀ ਹਾਂਜੀ, ਊਧਮ ਸਿੰਘ ਦੀ ਧਰਤੀ। ਹੂੰ ਹੂੰ ਹਾਂਜੀ ਹਾਂਜੀ, ਆ ਬੜੇ ਜੀ, ਹਾਂਜੀ ਹਾਂਜੀ, ਜੀ ਜੀ ਜੀ,
ਹਾਂ ਉੱਥੋਂ ਦੇ ਰਿਹਾਇਸ਼ੀ ਨੇ ਤੇ ਸਾਡੇ ਬੜੇ ਪੱਕੇ ਤੇ ਬੜੇ ਪੀਡੇ ਦਰਸ਼ਕ ਨੇ ਜਨਾਬ, ਬੜੇ ਪਿਆਰੇ ਮਿੱਤਰ ਨੇ। ਉਹਨਾਂ ਜਨਾਬ ਬੜਾ ਹੀ ਸੋਹਣਾ ਇੱਕ ਸ਼ੇਰ ਭੇਜਿਆ ਹੈ, ਸ਼ੇਰ ਲੇਕਿਨ ਅਖਾਣ ਦਾ ਦਰਜਾ ਰੱਖਦਾ।
ਹੂੰ ਹੂੰ ਹੂੰ,
ਉਹਨਾਂ ਆਖਿਆ ਜੀ ਪੱਲੇ ਖਰਚ ਨਹੀਂ ਬੰਨ੍ਹਦੇ ਪੰਛੀ ਤੇ ਦਰਵੇਸ਼, ਤੇ ਜਿਨ੍ਹਾਂ ਨੂੰ ਆਸਰਾ ਰੱਬ ਦਾ ਉਹਨਾਂ ਨੂੰ ਰਿਜ਼ਕ ਹਮੇਸ਼।
ਹਾਂਜੀ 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 ਹਾਂਜੀ। ਇਹ ਇਸ ਅਖਾਣ 'ਚ ਮੱਤ ਦਿੱਤੀ ਗਈ ਹੈ ਵੀ ਜਿਹੜੇ ਦਰਵੇਸ਼ ਲੋਕ ਨੇ, ਜਿਨ੍ਹਾਂ ਨੇ ਅੱਲਾ ਦੇ ਭੇਤ ਨੂੰ ਪਾ ਲਿਆ, ਤੇ ਪੰਛੀ ਜਿਹੜੇ ਪੱਖੂ ਨੇ, ਜਾਨਵਰ ਨੇ, ਉਡਾਰੂ ਉੱਡਣ ਵਾਲੇ, ਜ਼ਾਹਿਰ ਹੈ ਅਸੀਂ ਵੇਖਦੇ ਹਾਂ ਉਹਨਾਂ ਦਾ ਵੀ ਕੋਈ ਆਲਣਾ ਨਹੀਂ ਹੁੰਦਾ, ਕੋਈ ਘਰ ਨਹੀਂ, ਆਲਣਾ ਹੀ ਪਾਇਆ ਹੁੰਦਾ, ਕੋਈ ਘਰ ਨਹੀਂ ਹੁੰਦਾ।
ਸਰ ਹਾਂ ਜੀ ਜੀ, ਹਾਂ ਹਾਂ ਹਾਂ,
ਉਹਨਾਂ ਨੂੰ ਸਵੇਰ ਦੀ ਕੋਈ ਫਿਕਰ ਨਹੀਂ ਹੁੰਦੀ ਵੀ ਸਵੇਰੇ ਅਸੀਂ ਕਿੱਥੋਂ ਖਾਵਾਂਗੇ, ਸ਼ਾਮ ਨੂੰ ਖਾਂਦੇ ਕਿਤੋਂ, ਜਿੱਥੋਂ ਲੱਭ ਗਿਆ ਕੋਈ ਚੋਗਾ ਚੁੱਗ ਕੇ ਤੇ ਉਹ ਰੁੱਖਾਂ ਤੇ ਬਹਿ ਜਾਂਦੇ ਨੇ ਔਰ ਅੱਲਾ ਦੇ ਆਸਰੇ ਦੇ ਉੱਤੇ ਮੀਂਹ ਹਨੇਰੀਆਂ ਵੀ ਉੱਥੇ ਹੀ ਪਏ ਜਰਦੇ ਨੇ।
ਵਾਹ ਵਾਹ, ਆਹ ਜੀ
ਇਸ ਤਰ੍ਹਾਂ ਹੀ ਜਿਹੜਾ ਦਰਵੇਸ਼ ਏ, ਜਿਹਨੇ ਦੁਨੀਆ ਦੀ ਮਾਇਆ ਵੱਲੋਂ ਕੰਢ ਕਰ ਲਈ ਏ ਦੁਨੀਆ ਦੀ ਮਾਇਆ ਨੂੰ, ਔਰ ਹਕੀਕਤ ਜੇਹੜੀ ਹੈ ਜ਼ਿੰਦਗੀ ਦੀ ਅਸਲੀ ਹਕੀਕਤ, ਉਹਦੇ ਭੇਤ ਨੂੰ ਪਾ ਲਿਆ ਔਰ ਕਲੰਦਰ ਦੇ ਭੇਤ ਨੂੰ ਪਾ ਲਿਆ, ਜਿਵੇਂ ਬੁੱਲ੍ਹੇ ਸ਼ਾਹ ਨੇ ਕਿਹਾ ਸੀ ਕਿ ਜਿਸ ਪਾਇਆ ਭੇਤ ਕਲੰਦਰ ਦਾ, ਰਾਹ ਖੋਜਿਆ ਆਪਣੇ ਅੰਦਰ ਦਾ, ਉਹ ਵਾਸੀ ਏ ਸੁੱਖ ਮੰਦਰ ਦਾ, ਜਿੱਥੇ ਕੋਈ ਨਾ ਚੜ੍ਹਦੀ ਲਹਿੰਦੀ ਏ, ਮੂੰਹ ਆਈ ਬਾਤ ਨਾ ਰਹਿੰਦੀ ਏ।
ਜੀ, ਜੀ ਜੀ ਜੀ, ਵਾਹ ਵਾਹ, ਵਾਹ ਵਾਹ ਵਾਹ
ਤੇ ਉਹ ਜਿਹੜਾ ਬੰਦਾ ਮਤਲਬ ਇਹ ਉਹ ਸੁੱਖ ਮੰਦਰ 'ਚ ਰਹਿ ਰਿਹਾ ਹੁੰਦਾ, ਉਹਨੂੰ ਦੁਨੀਆ ਦੀ ਕਿਸੇ ਉਹਨੂੰ ਫਿਕਰ ਨਹੀਂ ਹੁੰਦਾ। ਉਹਨੂੰ ਪਤਾ ਹੈ, ਉਹਨੂੰ ਇਹ ਪੱਕ ਹੁੰਦਾ ਵੀ ਜਿਹਨੇ ਮੂੰਹ ਲਾਇਆ ਉਹ ਟੁੱਕਰ ਵੀ ਦੇਗਾ।
ਵਾਹ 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 ਵਾਹ
ਹਾਂਜੀ, ਤੇ ਜਿਹਨੇ ਚੁੰਝ ਲਾਈ ਉਹ ਚੋਗ ਵੀ ਦੇਗਾ। ਤੇ ਨਾਲੇ ਚੋਗ ਦੇਣਾ ਤੇ ਟੁੱਕਰ ਦੇਣਾ ਤੇ ਰੱਬ ਦਾ ਕੰਮ ਹੈ, ਬੰਦੇ ਦਾ ਆਪਣਾ ਕੰਮ ਹੀ ਨਹੀਂ।
ਵਾਹ ਵਾਹ, ਕੰਮ ਹੀ ਨਹੀਂ।
ਹਾਂਜੀ, ਇਸ ਵਾਸਤੇ ਜਿਹੜੇ ਲੋਕ ਗਿਆਨੀ ਹੁੰਦੇ ਨੇ, ਹਾਂਜੀ, ਉਹ ਕਦੀ ਪੱਲੇ ਨੋਟ ਬੰਨ੍ਹ ਕੇ ਨਹੀਂ ਟੁਰਦੇ।
ਹਾਂ ਹਾਂ ਹਾਂ
ਉਹਨਾਂ ਨੂੰ ਪਤਾ ਹੁੰਦਾ ਕਿ ਮੇਰਾ ਅੱਲਾ ਮੇਰੇ ਸਬੱਬ ਪੈਦਾ ਕਰ ਦੇਗਾ, ਕਿਉਂਕਿ ਉਹੀ ਹੀ ਅਸਲ 'ਚ ਯਾ ਹਈਓ ਯਾ ਕਿਊਮ ਤੇ ਉਹਨਾਂ ਦਾ ਪੱਕਾ ਧਿਆ ਹੁੰਦਾ ਹੈ।
ਹਾਂ, ਵਾਹ, ਯਾ ਕਰੋ।
ਯਾ ਹਈਓ ਯਾ ਕਿਊਮ ਦੇ ਉੱਤੇ ਉਹਨਾਂ ਦਾ ਪੂਰਾ ਧਿਆ ਹੁੰਦਾ ਹੈ।
ਹਾਂ
ਇੰਝ ਹੀ ਜਾਨਵਰਾਂ ਦਾ ਹੁੰਦਾ ਹੈ। ਔਰ ਜਿਹੜੇ ਲੋਕਾਂ ਦਾ ਇਹ ਪੱਕਾ ਯਕੀਨ ਹੁੰਦਾ ਹੈ, ਉਹ ਕਦੀ ਭੁੱਖੇ ਨਹੀਂ ਮਰਦੇ।
ਜੀ, ਭੁੱਖੇ ਨਹੀਂ ਮਰਦੇ, ਇਹ ਦੱਸਿਆ।
ਤੋ ਇਸ ਅਖਾਣ ਵਿੱਚ ਇਹ ਗੱਲ ਦੱਸੀ ਗਈ।
ਵਾਹ ਵਾਹ।
ਹਾਂਜੀ,
ਲਓ ਜੀ ਪਿਆਰਿਓ, ਪੱਲੇ ਖਰਚ ਨਹੀਂ ਬੰਨ੍ਹਦੇ ਪੰਛੀ ਤੇ ਦਰਵੇਸ਼, ਤੇ ਜਿਨ੍ਹਾਂ ਨੂੰ ਆਸਰਾ ਰੱਬ ਦਾ ਉਹਨਾਂ ਨੂੰ ਰਿਜ਼ਕ ਹਮੇਸ਼। ਸਾਹਿਬੋ, ਤੁਸੀਂ ਦੇਖੋ ਨਾ, ਇਸ ਅਖਾਣ ਦੇ ਵਿੱਚ ਸਾਨੂੰ ਇਹ ਦੱਸਿਆ ਗਿਆ ਹੈ ਕਿ ਪੰਛੀ ਤੇ ਦਰਵੇਸ਼, ਤੁਸੀਂ ਦੇਖੋ ਕਿ ਜਦੋਂ ਸਵੇਰੇ ਸਵੇਰੇ ਸਰਗੀ ਵੇਲੇ ਆਪਣੇ ਆਲਣੇ ਦੇ ਵਿੱਚੋਂ ਪਰਿੰਦੇ ਉੱਡਦੇ ਨੇ, ਤੇ ਤੁਸੀਂ ਵੇਖਿਆ ਵੀ ਕਿਸੇ ਨੇ ਉਹਨਾਂ ਦੀ ਕੋਈ ਰੋਟੀ ਪਕਾਈ ਹੁੰਦੀ ਹੈ ਜਾਂ ਉਹਨਾਂ ਵਾਸਤੇ ਕੋਈ ਨਾਸ਼ਤਾ ਸਜਾ ਕੇ ਬੈਠਾ ਹੁੰਦਾ ਕਿ ਹੁਣੇ ਆਵੇਗਾ ਬਾਈ, ਕਾਂ ਆਵੇਗਾ ਜਾਂ ਚਿੜੀ ਆਵੇਗੀ ਜਾਂ ਫਲਾਣਾ ਜਾਨਵਰ ਆਏਗਾ, ਪਰਿੰਦਾ ਆਵੇਗਾ ਤੇ ਇੱਥੇ ਨਾਸ਼ਤਾ ਕਰ ਲਏਗਾ। ਨਹੀਂ, ਇਸੇ ਤਰ੍ਹਾਂ ਹੀ ਦਰਵੇਸ਼ ਦੀ ਮਿਸਾਲ ਦਿੱਤੀ ਗਈ ਹੈ ਕਿ ਦਰਵੇਸ਼ਾਂ ਵੀ ਪੰਖੂਆਂ ਕੋਲੋਂ ਇਹ ਸਬਕ ਹਾਸਲ ਕੀਤਾ ਹੈ ਕਿ ਵੇਖੋ ਯਾਰ, ਜੇ ਤੇ ਇਹਨਾਂ ਨੂੰ ਰਾਜ਼ਕ ਰਿਜ਼ਕ ਦਿੰਦਾ ਹੈ ਤੇ ਸਾਨੂੰ ਵੀ ਦੇਗਾ ਔਰ ਦਰਵੇਸ਼ਾਂ ਨੂੰ ਵੀ ਦਿੰਦਾ। ਤੇ ਸਾਨੂੰ ਇਸ ਸ਼ੇਰ 'ਚ ਇਹ ਮੱਤ ਦਿੱਤੀ ਗਈ ਏ ਕਿ ਜੇ ਅੱਲਾਹ ਪਾਕ ਸੱਚਾ ਸਾਈਂ, ਜਿਹੜਾ ਕਿ ਰਾਜ਼ਕ ਕੁੱਲ ਏ, ਜੇ ਉਹ ਪਖੂਆਂ ਨੂੰ ਤੇ ਸਮੁੰਦਰਾਂ ਦੇ ਵਿੱਚ, ਪਾਣੀਆਂ ਦੇ ਵਿੱਚ ਵਸਣ ਵਾਲੇ ਜਿੰਨੀ ਦੁਨੀਆ ਦੇ ਜਾਨਵਰ ਨੇ, ਹਸ਼ਰਾਤ ਜਿਹੜੇ ਜ਼ਮੀਨ ਦੇ ਅੰਦਰ ਵਸਦੇ ਨੇ, ਜੇ ਉਹਨਾਂ ਨੂੰ ਦਿੰਦਾ ਤੇ ਦਰਵੇਸ਼ਾਂ ਨੂੰ ਦਿੰਦਾ, ਤੇ ਤੁਸੀਂ ਵੀ ਦਰਵੇਸ਼ਾਂ ਵਾਲਾ ਤੇ ਪਖੂਆਂ ਵਾਲਾ ਤਕਵਾ ਆਪਣੇ ਅੰਦਰ ਪੈਦਾ ਕਰੋ। ਰਿਜ਼ਕ ਦੀ ਤਲਾਸ਼ ਦੇ ਵਿੱਚ ਦੂਸਰੇ ਦਾ ਹੱਕ ਖੋਹਣਾ, ਕਿਸੇ ਦੀ ਜਗ੍ਹਾ ਤੇ ਕਬਜ਼ਾ ਕਰ ਲੈਣਾ, ਇਸਤਹਿਸਾਲ ਕਰਨਾ ਇਨਸਾਨ ਨੂੰ ਜ਼ੇਬ ਨਹੀਂ ਦਿੰਦਾ। ਇਹ ਬੰਦੇ ਦਾ ਕੰਮ ਹੀ ਨਹੀਂ, ਰਿਜ਼ਕ ਤੇ ਅੱਲਾਹ ਨੇ ਦੇਣਾ।
ਬੰਦੇ ਦਾ ਕੰਮ ਕੁਝ ਹੋਰ ਏ, ਬੰਦੇ ਨੂੰ ਉਹ ਕਰਨਾ ਚਾਹੀਦਾ। ਬਾਜਵਾ ਸਾਹਿਬ, ਨਵਾਏ ਵਕਤ ਗਰੁੱਪ ਜਿਹੜਾ ਸਾਡੇ ਮੁਲਕ ਦਾ ਇੱਕ ਬੜਾ ਵੱਡਾ ਇਸ਼ਾਅਤੀ ਇਦਾਰਾ ਹੈ, ਉਹਨਾਂ ਦਾ ਅਖਬਾਰ ਨਵਾਏ ਵਕਤ ਬੜਾ ਮਾਰੂਫ ਅਖਬਾਰ, ਪੁਰਾਣਾ ਜੀ, ਸਾਡੇ ਪਾਕਿਸਤਾਨ ਦੀ ਤਾਰੀਖ ਦਾ, ਉਰਦੂ ਸਹਾਫਤ ਦਾ ਸਭ ਤੋਂ ਪੁਰਾਣਾ ਅਖਬਾਰ ਹੈ ਸ਼ਾਇਦ।
ਜੀ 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 ਜੀ। ਹਾਂਜੀ, ਬੜਾ ਪੁਰਾਣਾ ਪੁਰਾਣਾ ਅਖਬਾਰ ਹੈ ਜੀ। ਹਾਂਜੀ ਹਾਂਜੀ ਜੀ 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 ਜੀ
ਉਹਨਾਂ ਦੇ ਵਿੱਚ ਜਨਾਬ ਕੰਮ ਕਰਦੇ ਨੇ ਇਸ ਗਰੁੱਪ ਵਿੱਚ ਮੁਹੰਮਦ ਸਲੀਮ ਸਾਹਿਬ, ਤੇ ਬੜੇ ਪਿਆਰੇ ਸਾਡੇ ਦਰਸ਼ਕ ਨੇ ਔਰ ਬੜੇ ਪੱਕੇ punjabi ਨੇ, punjabi ਲਵਰ ਨੇ।
ਜੀ ਜੀ ਜੀ। ਹੂੰ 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 ਹੂੰ
ਉਹਨਾਂ ਜਨਾਬ ਅਖਾਣ ਭਿਜਵਾਇਆ ਵੀ ਡੱਡ ਦੇ ਸੋਨੇ ਦੇ ਵੀ ਨਹੁੰ ਲੱਗ ਜਾਣ ਨਾ ਤੇ ਉਹ ਟੱਪਣੋਂ ਨਹੀਂ ਰਹਿ ਸਕਦੀ।
ਹੂੰ ਹੂੰ। ਹਾਂਜੀ ਹਾਂਜੀ, ਇਹ ਡੱਡ ਆਂਹਦੇ ਨੇ ਛੋਟੀ ਡੱਡੀ ਨੂੰ ਤੇ ਉਹਦੇ ਨੌਂਦਰਾਂ ਜ਼ਾਹਰ ਹੁੰਦੀਆਂ ਨੇ, ਤੇ ਇਹਦੇ ਚ ਦੱਸਿਆ ਗਿਆ ਕਿ ਜਿਹੜੀ ਫਿਤਰਤ ਹੈ ਨਾ, ਉਹ ਕਦੀ ਨਹੀਂ ਬਦਲਦੀ, ਆਦਤ ਜਿਹੜੀ ਹੈ ਕਦੀ ਨਹੀਂ ਬਦਲਦੀ, ਕਿਉਂਕਿ ਡੱਡੀ ਦਾ ਉਹ ਜਿਹੜਾ ਉਹ ਵਿਹਾਰ ਹੈ, ਟੱਪਣਾ ਤੇ ਛੜੱਪੇ ਮਾਰਨੇ, ਉਹ ਨਹੀਂ ਉਹ ਛੱਡ ਸਕਦੀ ਕਦੀ ਵੀ।
ਜੀ ਜੀ। ਆਹਾ, ਹਾਏ ਹਾਏ, ਹਾਂ, ਵਾਹ ਵਾਹ,
ਅਗਰ ਉਹ ਬਹੁਤ ਜ਼ਿਆਦਾ ਵੀ ਅਮੀਰ ਹੋ ਜਾਏਗੀ, ਲੇਕਿਨ ਉਹ ਆਪਣੀਆਂ ਆਦਤਾਂ ਤੋਂ ਨਹੀਂ ਜਾਏਗੀ।
ਜੀ ਜੀ,
ਜਿਵੇਂ ਵਾਰਿਸ ਸ਼ਾਹ ਨੇ ਲਿਖਿਆ ਕਿ ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਨਹੀਂ, ਭਾਵੇਂ ਕੱਟੀਏ ਪੋਰੀਆ ਪੋਰੀਆ ਹੋਏ।
ਹਾਂ ਹਾਂ,
ਜਾਂ ਇੱਕ ਹੋਰ ਅਖਾਣ ਏ ਕਿ ਆਦਤ ਪਈ ਕੁੜੀ ਨੂੰ, ਨਾ ਜਾਂਦੀ ਬੁੱਢੀ ਉੜੀ ਨੂੰ।
ਵਾਹ ਵਾਹ, ਹਾਏ ਹਾਏ,
ਇੱਕ ਹੋਰ ਵੀ ਅਖਾਣ ਏ ਕਿ ਆਦਤ ਪਈ ਮੁੰਡੇ ਨੂੰ, ਨਾ ਜਾਂਦੀ ਬੁੱਢੇ ਹੁੰਦੇ ਨੂੰ। ਤੋ ਇਹ ਸਾਰਾ ਉਹ ਜਿਹੜੀ ਆਦਤ ਏ, ਉਹ ਫਿਤਰਤ ਹੋ ਜਾਂਦੀ ਏ ਦੂਜੀ, habit is the second nature.
ਹਾਂ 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 ਹਾਂ, ਜੀ ਜੀ ਜੀ।
ਅੱਛਾ, ਤੋ ਉਹ ਨੇਚਰ ਬਣ ਜਾਂਦੀ ਏ। ਇਸ ਵਾਸਤੇ ਇਸ ਅਖਾਣ ਦੇ ਦੱਸਣ ਦਾ ਮਤਲਬ ਇਹ ਹੀ ਹੈ ਭਈ ਛੋਟਾ ਬੰਦਾ ਜਿਹੜਾ ਹੈ, ਜਿਹੜਾ ਫਿਤਰਤਨ ਛੋਟਾ ਹੈ, ਉਹ ਬਹੁਤ ਜ਼ਿਆਦਾ ਵੀ ਅਮੀਰ ਹੋ ਜਾਏਗਾ ਤੇ ਉਹ ਚਵਲਾਂ ਮਾਰਨੋਂ ਨਹੀਂ ਮੁੜੇਗਾ।
ਨਹੀਂ, ਲਓ ਜੀ ਪਿਆਰਿਓ, ਇਹ ਜਿਹੜਾ ਅਖਾਣ ਭਿਜਵਾਇਆ ਸਾਡੇ ਦੋਸਤ ਮੁਹੰਮਦ ਸਲੀਮ ਸਾਹਿਬ ਨੇ, ਬਾਜਵਾ ਸਾਹਿਬ ਨੇ ਕਿਹਾ ਵੀ ਇਹਦੇ 'ਚ ਸਾਨੂੰ ਦੋ ਸਬਕ ਦਿੱਤੇ ਗਏ ਹੋਏ ਨੇ। ਪਹਿਲਾ ਸਬਕ ਤੇ ਇਹ ਵੇ ਕਿ ਇਨਸਾਨ ਦੀ ਨੇਚਰ ਨਹੀਂ ਬਦਲਦੀ, ਫਿਤਰਤ ਨਹੀਂ ਬਦਲਦੀ। ਜਿਵੇਂ ਹਜ਼ਰਤ ਸੁਲਤਾਨੁਲ ਆਰਫੀਨ ਫਰਮਾਇਆ ਸੀ ਵੀ ਨਾਲ ਕੁਸੰਗੀ ਸੰਗ ਨਾ ਕਰੀਏ ਤੇ ਕੁੱਲ ਨੂੰ ਲਾਜ ਨਾ ਲਾਈਏ ਹੂ, ਤੇ ਤੁਮੇ ਤਰਬੂਜ਼ ਮੂਲ ਨਾ ਥੀਂਦੇ ਭਾਵੇਂ ਤੋੜ ਮੱਕੇ ਲੈ ਜਾਈਏ ਹੂ, ਤੇ ਕਾਵਾਂ ਦੇ ਬੱਚੇ ਹੰਸ ਨਹੀਂ ਥੀਂਦੇ ਭਾਵੇਂ ਮੋਤੀਆਂ ਚੋਗ ਚੁਗਾਈਏ ਹੂ, ਤੇ ਖਾਰੇ ਖੂਹ ਨਾ ਮਿੱਠੇ ਹੁੰਦੇ ਹਜ਼ਰਤ ਬਾਹੂ ਭਾਵੇਂ ਸਹਿ ਮਣਾ ਗੁੜ ਪਾਈਏ ਹੂ। ਇੱਕ ਤੇ ਇਹਦੇ ਚ ਸਬਕ ਸਾਨੂੰ ਇਹ ਦਿੱਤਾ ਗਿਆ ਹੈ ਕਿ ਇਨਸਾਨ ਦੀ ਜੋ ਨੇਚਰ ਹੈ ਉਹ ਨਹੀਂ ਬਦਲਦੀ, ਜਬਿੱਲਤ ਮੁਸਤਕਿਲ ਹੁੰਦੀ ਹੈ। ਤੇ ਦੂਸਰਾ ਪਿਆਰਿਓ ਇਹ ਵੀ ਸਬਕ ਦਿੱਤਾ ਗਿਆ ਹੈ, ਜਿਵੇਂ ਬਾਜਵਾ ਸਾਹਿਬ ਦੱਸਿਆ ਕਿ ਛੋਟੇ ਜ਼ਰਫ ਵਾਲਾ ਜਿਹੜਾ ਬੰਦਾ ਨਾ, ਉਹਨੂੰ ਜਿੰਨਾ ਮਰਜ਼ੀ ਅੱਲਾਹ ਪਾਕ ਸ਼ਹਿਨਸ਼ਾਹ ਨਵਾਜ਼ ਦੇਵੇ ਜਾਂ ਉਹਨੂੰ ਕਿਧਰੋਂ ਰੇੜ ਪੈ ਜਾਵੇ, ਉਹਦੇ ਹਾਲਾਤ ਜਿੰਨੇ ਮਰਜ਼ੀ ਬਦਲ ਜਾਣ, ਉਹਦੇ ਕੋਲ ਚੰਗਾ ਮਾਲ ਮਤਾ ਵੀ ਆ ਜਾਵੇ, ਉਹ ਧਨਵਾਨ ਵੀ ਹੋ ਜਾਵੇ, ਲੇਕਿਨ ਉਹਦੀ ਉਹ ਫਿਤਰੀ ਜਿਹੜੀ ਕਮੀਨਗੀ ਜਾਂ ਥੋੜ ਪੂੰਜੀ ਜਾਂ ਪਨ ਹੁੰਦਾ ਨਾ ਉਹਦਾ, ਉਹ ਨਹੀਂ ਖਤਮ ਹੁੰਦਾ। ਬਾਜਵਾ ਸਾਹਿਬ, ਜੇਹਲਮ ਤੋਂ ਸ਼ੇਖ ਨਾਸਰ ਅਹਿਮਦ ਸਾਹਿਬ ਸਾਡੇ ਬੜੇ ਪਿਆਰੇ ਬਜ਼ੁਰਗ ਨੇ ਤੇ ਸਾਡੇ ਪੱਕੇ ਵੇਖਣ ਵਾਲੇ ਵੀ ਨੇ ਜੀ।
ਜੀ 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 ਹੂੰ ਹੂੰ ਹੂੰ
ਉਹਨਾਂ ਅਖਾਣ ਭਿਜਵਾਇਆ ਵੀ ਰੰਡੀ ਨੂੰ ਪੁੱਤਰ ਤੇ ਮਾਨ ਤੇ ਰੰਡੇ ਨੂੰ ਮਾਲ ਤੇ।
ਹੂੰ ਹੂੰ ਹਾਂਜੀ, ਇਸ ਅਖਾਣ ਵਿੱਚ ਦੱਸਿਆ ਗਿਆ ਕਿ ਅੱਲਾਹ ਤਾਲਾ ਕਿਸੇ ਦੀ ਧੀ ਭੈਣ ਨੂੰ ਰੰਡਿਆਂ ਨਾ ਕਰੇ, ਕਿਉਂਕਿ ਰੰਡੇਪਾ ਕੱਟਣਾ ਬੜਾ ਔਖਾ ਕੰਮ ਏ।
ਆਏ ਹਾਏ। ਹਾਂਜੀ
ਇਹ ਤੁਸੀਂ ਸਮਝ ਲਓ ਨਿੱਤ ਸੂਲੀ ਤੇ ਚੜਨ ਵਾਲੀ ਗੱਲ ਏ।
ਜੀ ਜੀ
ਤੇ ਜੇ ਕਿਸੇ ਬੀਬੀ ਦਾ ਕੋਈ ਪੁੱਤਰ ਇੱਕ ਅੱਧਾ ਹੋਵੇ ਤੇ ਉਹ ਰੰਡੀ ਹੋ ਜਾਏ, ਤੇ ਉਹ ਫਿਰ ਨਿੱਕੇ ਜੇ ਨੂੰ ਜਦੋਂ ਪਾਲਦੀ ਏ ਤੇ ਉਹਦੇ ਨਾਲ ਉਹ ਆਸਾਂ ਲਾ ਲੈਂਦੀ ਏ ਕਿ ਮੇਰਾ ਪੁੱਤਰ ਵੱਡਾ ਹੋਏਗਾ ਤੇ ਕਮਾਈ ਕਰਕੇ ਲਿਆਏਗਾ, ਫਿਰ ਮੈਂ ਇਹਨੂੰ ਵਿਆਹਾਂਗੀ, ਫਿਰ ਘਰ ਸੋਹਣੇ ਬਣਾਵਾਂਗੀ।
ਹਾਂਜੀ ਹਾਂ ਜੀ ਜੀ ਜੀ
ਤੇ ਇਹ ਸਾਰੀਆਂ ਸੋਚਾਂ ਉਹ ਸੋਚਦੀ ਰਹਿੰਦੀ ਏ ਤੇ ਉਹਦੀ ਸਾਰੀ ਕਾਇਨਾਤ ਜਿਹੜੀ ਹੁੰਦੀ ਏ ਨਾ, ਉਹ ਪੁੱਤਰ ਹੀ ਹੁੰਦਾ ਹੈ।
ਵਾਹ ਵਾਹ ਵਾਹ।
ਹਾਂਜੀ, ਔਰ ਉਹਦੀ ਪਾਲ ਪੋਸ ਤੇ ਉਹਨੂੰ ਮਤਲਬ ਹੈ ਕਿ ਹਰ ਵੇਲੇ ਵੇਖਦੀ ਰਹਿੰਦੀ ਏ, ਉਹਦੇ ਲਈ ਦੁਆਵਾਂ ਕਰਦੀ ਰਹਿੰਦੀ ਏ, ਔਰ ਕਿਤੇ ਵੇਂਹਦੀ ਹੈ ਵੀ ਇਹਨੂੰ ਕੋਈ ਪੱਛ ਵੀ ਨਾ ਲਾਏ।
ਆਏ ਹਾਏ ਆਏ,
ਕੋਈ ਅਗਰ ਉਹਦੇ ਨਾਲ ਮਾੜਾ ਮੋਟਾ ਕਿਤੇ ਕੋਈ ਬੱਚਿਆਂ 'ਚ ਵੀ ਲੜ ਪਏ ਤਾਂ ਕੁੱਦ ਕੇ ਉਹਦੇ ਟੁੱਟ ਕੇ ਗਲ ਪੈ ਜਾਂਦੀ ਹੈ, ਕਿਉਂਕਿ ਉਹਦੀ ਸਾਰੀ ਕਾਇਨਾਤ, ਉਹਦੀ ਸਾਰੀ ਆਸ ਉਮੀਦ ਉਹ ਪੁੱਤਰ ਹੀ ਹੁੰਦਾ ਹੈ।
ਹਾਂਜੀ ਹਾਂਜੀ ਬਿਲਕੁਲ ਇਸ ਤਰ੍ਹਾਂ ਹੀ।
ਤੇ ਉਹ ਫਿਰ ਜ਼ਾਹਰ ਏ, ਜਦੋਂ ਬੰਦਾ ਬੇਸਹਾਰਾ ਹੈ ਤੇ ਉਹਨੂੰ ਹੋਰ ਤੇ ਕੋਈ ਚਾਰ ਚੁਫੇਰੇ ਸਹਾਰਾ ਨਹੀਂ, ਤੇ ਜਿਹੜੀਆਂ ਬੀਬੀਆਂ ਇਸ ਤਰ੍ਹਾਂ ਦੀਆਂ, ਅੱਲਾਹ ਤਾਲਾ ਨਾ ਕਰੇ ਕਿਸੇ ਨੂੰ ਲੇਖ ਸੜੀਆਂ, ਉਹ ਫਿਰ ਹੋਣ ਤੇ ਜ਼ਾਹਰ ਏ ਉਹਨਾਂ ਨੇ ਆਪਣਾ ਵਕਤ ਗੁਜ਼ਾਰਨ ਲਈ ਫਿਰ ਜ਼ਾਹਰ ਏ ਉਹਦੇ ਨਾਲ ਉਹ ਆਸ ਲਾ ਲੈਂਦੀਆਂ ਨੇ ਕਿ ਕੋਈ ਗੱਲ ਨਹੀਂ, ਮੇਰਾ ਖਾਵੰਦ ਫੌਤ ਹੋ ਗਿਆ, ਰੱਬ ਦਾ ਭਾਣਾ ਹੈ, ਚਲੋ ਮੇਰਾ ਪੁੱਤਰ ਵੱਡਾ ਹੋਏਗਾ, ਜਵਾਨ ਹੋਏਗਾ, ਕਮਾਈ ਕਰਕੇ ਲਿਆਏਗਾ ਤੇ ਮੇਰੇ ਕਲੇਜੇ ਠੰਡ ਪਏਗੀ, ਫਿਰ ਮੈਂ ਇਹਨੂੰ ਜਿਉਂਦੀ ਬਚੀ ਰਹੀ ਤੇ ਆਪਣੀ ਹੱਥੀਂ ਵਿਆਹਾਂਗੀ।
ਜੀ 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 ਲਾ ਲੈਂਦੀਆਂ ਨੇ। ਜੀ ਜੀ ਤੇ ਬਾਜਵਾ ਸਾਹਿਬ, ਨਿਰਾ ਕੋਈ ਬੱਚੀ, ਕੋਈ ਧੀ ਭੈਣ ਔਰਤ ਹੀ ਰੰਡੀ ਹੋਵੇ ਤੇ ਨਿਰਾ ਉਹਦਾ ਹੀ ਹਾਲ ਭੈੜਾ ਨਹੀਂ ਹੁੰਦਾ। ਜਦੋਂ ਬੰਦਾ ਵੀ ਕੋਈ ਰੰਡਾ ਹੋ ਜਾਏ, ਕੋਈ ਮਰਦ ਦੀ ਵੀ ਹਮਾਇਤ ਕਰਿਆ ਕਰੋ ਕੋਈ ਥੋੜੀ।
ਆਹ ਸਾਰਿਆਂ ਨੇ। ਹਾਂਜੀ ਹਾਂਜੀ, ਅੱਗੇ ਹੁਣ ਅੱਗੇ ਆਈ ਹੈ ਨਾ ਗੱਲ ਮਰਦ ਦੀ, ਤੇ ਜਦੋਂ ਮਰਦ ਰੰਡਾ ਹੋ ਜਾਂਦਾ ਨਾ ਜੀ, ਤੇ ਉਹਦੇ ਵਾਸਤੇ ਵੀ ਬੜਾ ਦੁੱਖ ਹੁੰਦਾ ਹੈ।
ਹਾਂਜੀ ਹਾਂ ਜੀ ਜੀ ਆਏ ਹਾਏ, ਦੁੱਖ ਜੀ।
ਹਾਂਜੀ, ਜਿਹਨੇ ਰੰਡੇਪਾ ਹੰਢਾਇਆ ਉਹਨੂੰ ਫਿਰ ਜ਼ਿਆਦਾ ਪਤਾ ਹੋਏਗਾ, ਵੈਸੇ ਮੈਨੂੰ ਤਾਂ ਨਹੀਂ ਕੋਈ ਫਰਕ ਪਿਆ।
ਹਾਂਜੀ ਜੀ ਜੀ
ਅੱਛਾ, ਉਹ ਗੱਲ ਇਹ ਹੈ ਕਿ ਉਹ ਉਹਦੇ ਕੋਲ ਜਿਹੜੀ ਦੌਲਤ ਹੁੰਦੀ ਹੈ ਨਾ, ਉਹਨੂੰ ਬੜੀ ਸਾਂਭ ਸਾਂਭ ਕੇ ਰੱਖਦਾ ਹੈ, ਕਿਉਂਕਿ ਉਹਨੂੰ ਪਤਾ ਹੁੰਦਾ ਇਸ ਦੌਲਤ ਦੇ ਸਹਾਰੇ ਤੇ ਮੈਂ ਕੋਈ ਹੋਰ ਬੁੱਢੀ ਵੀ ਕਰ ਸਕਦਾ।
ਜੀ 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 ਕਰ ਸਕਦਾ।
ਹਾਂਜੀ, ਔਰ ਮੇਰੇ ਕੋਲ ਦੌਲਤ ਹੋਏਗੀ, ਉਹਦਾ ਵਿਖਾਵਾ ਕਰਾਂਗਾ, ਚੰਗੇ ਕੱਪੜੇ ਪਾਵਾਂਗਾ, ਇਹ ਉਹ ਹੈ, ਬਣ ਫੱਬ ਕੇ ਰਵਾਂਗਾ ਤੇ ਮੇਰੇ ਕੋਲ ਵੱਧ ਪੈਸੇ ਹੋਣਗੇ ਤੇ ਉਹਦੀ ਵਜ੍ਹਾ ਨਾਲ ਕੋਈ ਥੁੜਿਆ ਹੋਇਆ ਮੈਨੂੰ ਟੱਕਰ ਜਾਏਗਾ।
ਹਾਂਜੀ ਹਾਂਜੀ ਹਾਂ
ਇਸ ਵਾਸਤੇ ਉਹ ਆਪਣੀ ਦੌਲਤ ਦੀ ਬੜੀ ਸਾਂਭ ਸੰਭਾਲ ਕਰਦਾ ਹੈ।
ਹਾਂ
ਉਹ ਹਾਈ ਮਾਈ ਕਿਸੇ ਨੂੰ ਉਧਾਰਾ ਪੈਸਾ ਵੀ ਨਹੀਂ ਦਿੰਦਾ।
ਨਹੀਂ
ਔਰ ਉਹ ਕੋਸ਼ਿਸ਼ ਕਰਦਾ ਕਿ ਮੇਰੇ ਕੋਲ ਜਿਹੜੇ ਪੈਸੇ ਨੇਂ ਇਹ ਵੱਧ ਤੋਂ ਵੱਧ ਹੋਣਗੇ ਤੇ ਉਸੇ ਆਸਰੇ ਤੇ ਸ਼ਾਇਦ ਕਿਤੇ ਮੇਰਾ ਕੋਈ ਠੀਆ ਬਣ ਜਾਏ।
ਜੀ, ਜੀ। ਜੀ।
ਹੈਂ ਜੀ।
ਵਾਹ।
ਤੋ ਇਹ ਇਹਨਾਂ ਇਸ ਅਖਾਣ ਚ ਦੋਵਾਂ ਚ ਮੱਤਾਂ ਦਿੱਤੀਆਂ ਗਈਆਂ ਨੇਂ।
ਵਾਹ।
ਹਾਂਜੀ, ਹਾਂਜੀ।
ਲਓ ਜੀ ਪਿਆਰਿਓ, ਰੰਡੀ ਨੂੰ ਪੁੱਤਰ ਤੇ ਮਾਣ ਤੇ ਰੰਡੇ ਨੂੰ ਆਪਣੇ ਮਾਲ ਤੇ। ਬੜਾ ਈ ਮੱਤ ਭਰਿਆ ਅਖਾਣ ਏ। ਬਾਜਵਾ ਸਾਹਿਬ ਕਿੰਨੀ ਪਿਆਰੀ ਗੱਲ ਕੀਤੀ ਕਿ ਰੱਬ ਸਾਈਂ ਸੱਚਾ ਨਾ ਕਿਸੇ ਖਾਤੂਨ ਨੂੰ, ਨਾ ਕਿਸੇ ਮਰਦ ਨੂੰ, ਰੱਬ ਕੋਈ ਕਿਸੇ ਨੂੰ ਰੰਡਾ ਨਾ ਕਰੇ। ਜਦੋਂ ਪਿਆਰਿਓ ਰੰਡੇਪਾ ਸ਼ੁਰੂ ਹੋ ਜਾਂਦਾ ਏ, ਕਿਸੇ ਖਾਤੂਨ ਦਾ ਸਾਈਂ ਮਰ ਜਾਂਦਾ ਏ, ਉਹਦਾ ਖਾਵੰਦ ਫੌਤ ਹੋ ਜਾਂਦਾ ਏ, ਤੇ ਕੋਈ ਉਹਦਾ ਤੇ ਇੱਕ ਅੱਧਾ ਬੱਚਾ ਹੋਵੇ ਤੇ ਉਹ ਆਪਣੀਆਂ ਸਾਰੀਆਂ ਖੁਆਹਿਸ਼ਾਤ ਦਾ, ਆਪਣੀਆਂ ਪੂਰੀ ਜ਼ਿੰਦਗੀ ਦੀਆਂ ਹਯਾਤੀ ਦੀਆਂ ਸੱਧਰਾਂ ਦਾ ਗਲਾ ਘੁੱਟ ਕੇ ਆਪਣਾ ਸਭ ਕੁਝ, ਆਪਣੀਆਂ ਉਮੀਦਾਂ ਸ਼ੁਮੀਦਾਂ ਉਹ ਆਪਣੇ ਉਸ ਬੱਚੇ ਨਾਲ ਵਾਬਸਤਾ ਕਰ ਲੈਂਦੀ ਏ। ਰੰਡੀ ਨੂੰ ਪੁੱਤਰ ਤੇ ਮਾਣ, ਉਹ ਸਮਝਦੀ ਏ ਕੱਲ੍ਹ ਨੂੰ ਪੁੱਤਰ ਮੇਰਾ ਜਵਾਨ ਹੋ ਜਾਏਗਾ ਤੇ ਇਹ ਈ ਮੇਰੇ ਸਾਰੇ ਦੁੱਖ ਵੰਡ ਲਏਗਾ। ਹਾਲਾਂਕਿ ਬਸਾ ਔਕਾਤ ਵਿਚਾਰੀਆਂ ਖਵਾਤੀਨ ਐਸੀਆਂ ਵੀ ਅਸਾਂ ਆਪਣੀ ਹਯਾਤੀ 'ਚ ਵੇਖੀਆਂ ਨੇਂ ਕਿ ਉਹ ਰੰਡੀਆਂ ਹੋਈਆਂ, ਪੁੱਤਰ ਜਵਾਨ ਵੀ ਹੋਏ, ਲੇਕਿਨ ਉਹਨਾਂ ਮਾਂ ਦੀ ਕਦਰ ਨਾ ਕੀਤੀ। ਉਹਨਾਂ ਇਹ ਸੋਚਿਆ ਈ ਨਾ ਕਿ ਮੇਰੇ ਵਾਸਤੇ ਮੇਰੀ ਮਾਂ ਨੇ ਦੂਜਾ ਵਿਆਹ ਵੀ ਨਾ ਕੀਤਾ, ਸਾਰੀ ਜ਼ਿੰਦਗੀ ਮੇਰੇ ਨਾਲ ਈ ਜੁੜੀ ਰਹੀ, ਤੇ ਉਹ ਸਗੋਂ ਉਹਦੇ ਨਾਲ ਲਾਤਾਲੁਕ ਹੋ ਜਾਂਦੇ ਨੇਂ। ਇਸੇ ਤਰ੍ਹਾਂ ਈ ਜਿਹੜੇ ਮਰਦ ਵਿਚਾਰੇ ਰੰਡੇ ਹੋ ਜਾਂਦੇ ਨੇਂ, ਉਹ ਇਸ ਵਾਸਤੇ ਪਿਆਰਿਓ ਦੌਲਤ ਤੇ ਮਾਣ ਕਰਦੇ ਨੇਂ ਜਾਂ ਆਪਣੇ ਮਾਲ ਤੇ ਚਾਰ ਠੀਕਰੀਆਂ ਜਿਹੜੀਆਂ ਕੋਲ ਹੁੰਦੀਆਂ ਨੇਂ, ਕਿ ਜਿਸ ਵੇਲੇ ਔਲਾਦ ਨੂੰ ਵੀ ਪਤਾ ਹੁੰਦਾ ਨਾ ਕਿ ਪਿਓ ਕੋਲ ਚਾਰ ਪੈਸੇ ਨੇਂ ਤੇ ਫੇਰ ਈ ਔਲਾਦ ਵੀ ਉਹਨਾਂ ਦੀ ਕਦਰ ਕਰਦੀ ਏ। ਸਾਰੇ ਧੀਆਂ ਪੁੱਤਰ ਇਸ ਤਰ੍ਹਾਂ ਦੇ ਨਹੀਂ ਵੀ ਹੁੰਦੇ। ਸਾਡੇ ਬਾਜਵਾ ਸਾਹਿਬ ਜਿਵੇਂ ਆਖਿਆ ਕਿ ਮੈਨੂੰ ਤੇ ਰੰਡੇਪੇ ਦਾ ਕੋਈ ਫਰਕ ਨਹੀਂ ਪਿਆ, ਉਹਦੀ ਵਜ੍ਹਾ ਇਹ ਈ ਏ ਕਿ ਬਾਜਵਾ ਸਾਹਿਬ ਦੇ ਮਾਸ਼ਾਅੱਲਾ ਔਲਾਦ ਬੜੇ ਬਹੁਤ ਈ ਸਾਦਤਮੰਦ ਬੱਚੇ ਨੇਂ। ਸਾਰੇ ਈ ਧੀਆਂ ਪੁੱਤਰ ਉਹ ਆਪਣੇ ਵਾਲਦ ਸਾਹਿਬ ਨੂੰ ਦੁਖੀ ਹੋਣ ਈ ਨਹੀਂ ਦਿੰਦੇ, ਖਿਦਮਤ 'ਚ ਕੋਈ ਕਸਰ ਛੱਡਦੇ ਈ ਨਹੀਂ, ਤੇ ਫੇਰ ਇਹਨਾਂ ਕੀ ਦੁਖੀ ਹੋਣਾ ਸੀ। ਅਦਰਵਾਈਜ਼ ਪਿਆਰਿਓ, ਜੇ ਬੀਵੀ ਮਰ ਜਾਏ ਤੇ ਧੀਆਂ ਪੁੱਤਰ ਵੀ ਸਾਥ ਛੱਡ ਜਾਣ ਨਾ, ਵਡੇਰੇ ਬਾਪ ਦਾ ਧਿਆਨ ਕਰਨ, ਤੇ ਫੇਰ ਤੇ ਉਹਦੀ ਜ਼ਿੰਦਗੀ ਬੜੀ ਈ ਦੁਖੀ ਔਰ ਖਰਾਬ ਹੋ ਜਾਂਦੀ ਏ। ਇਸ ਲਈ ਉਹ ਫੇਰ ਆਪਣੇ ਮਾਲ ਦੇ ਉੱਤੇ ਈ ਉਹਨੂੰ ਈ ਸਾਂਭ ਸਾਂਭ ਕੇ ਰੱਖਦਾ ਏ ਕਿ ਯਾਰ ਚਲੋ ਇਸ ਮਾਲ ਦੇ ਲਾਲਚ ਵਿੱਚ ਈ ਔਲਾਦ ਵੀ ਪਈ ਖਿਦਮਤ ਕਰਦੀ ਏ। ਤੇ ਬਾਜਵਾ ਸਾਹਿਬ ਜਿਵੇਂ ਆਖਿਆ ਜੀ ਉਹਨੇ ਕੋਈ ਦੂਜਾ ਰਿਸ਼ਤਾ ਵੀ ਕਿਤੇ ਕਰਨਾ ਏ ਵਿਆਹ, ਤੇ ਕੋਈ ਪੱਲੇ ਹੋਏਗਾ ਈ ਤੇ ਕਿਸੇ ਉਹਨੂੰ ਫੇਰ ਔਰਤ ਕੋਈ ਕੁੜੀ ਉਹਨੂੰ ਲੱਭਣੀ ਏ ਨਾ ਜੀ ਅੱਗੋਂ ਫੇਰ ਦੁਬਾਰਾ ਦੂਜੀ ਸ਼ਾਦੀ ਵਾਸਤੇ। ਅਦਰਵਾਈਜ਼ ਭੁੱਖੇ ਵਾਸਤੇ ਤੇ ਨਾ ਇੱਥੇ ਰੋਟੀ ਏ ਤੇ ਨਾ ਕੋਈ ਜਨਾਨੀ ਏ। ਪਿਆਰਿਓ, ਇਹਦੇ ਨਾਲ ਈ ਸਾਡੇ ਇਸ ਵਿਲਾਗ ਦਾ ਵੇਲਾ ਮੁੱਕ ਗਿਆ ਏ। ਲੈ ਓ ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ। ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ।
ਮੇਲੇ ਨੂੰ ਚਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।